ਪੰਜ ਹੋਊ।
ਜੈਕ ਆ ਨਾ ਥੱਲੇ।
50 ਹੀ ਹੋਊਗੀ। ਡਬਲ ਜੈਕ ਹੈ।
ਵਾਹਿਗੁਰੂ। ਲਓ ਬਾਈ।
ਪੂਰੇ ਸਾਲੇ 50 ਹੋਊਗੀ। ਹਾਂ, ਹਾਂ।
ਇਹਨੂੰ ਆਇਆ ਨੂੰ ਨਾਲ ਨਹੀਂ ਲੱਗੂ।
ਡਬਲ ਜੈਕ ਹੈ।
ਡਬਲ ਵੀਰੇ।
ਬੈੱਡ ਵੀ 3 ਫੁੱਟ ਦਾ ਨਾ।
ਬੈੱਡ 3 ਪੂਰਾ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲਓ ਜੀ, ਅੱਜ ਆ ਗਏ ਤੇ ਟਾਇਰਾਂ ਦਾ ਨੰਬਰ, ਟਾਇਰ ਪਾ ਦੇਣੇ ਬਾਈ ਅੱਜ ਇਹਦੇ। ਇਹ ਥੋੜ੍ਹੇ ਜਿਹੇ ਤੰਗ ਕਰਦੇ ਆ, ਦੇਖਦੇ ਆ ਉੱਥੇ ਜਾ ਕੇ ਕਿਆ ਬਣਦੀ ਆ ਗੱਲ। ਇੱਕ ਆ ਬਾਈ ਗੀਜ਼ਰ ਦਾ ਲਿਆਉਣਾ ਕਿਆ ਇਹ। ਬਾਕੀ ਚੱਲਦੇ ਆ ਹੁਣ, ਬਿੰਦਰ ਖੜਾ ਉੱਥੇ, ਬਿੰਦਰ ਨੂੰ ਲੈ ਕੇ ਜਾਂਦੇ ਨਾਲ। ਲੋ ਬਾਈ, ਪਹੁੰਚ ਗਏ ਰੋਪੜ, ਪਹਿਲਾਂ ਇੱਧਰ ਮਿਲੋ।
ਸਤਿ ਸ੍ਰੀ ਅਕਾਲ ਜੀ।
ਹਾਂ ਬਿੰਦਰ, ਕਰ ਸਿਲੈਕਟ ਫਿਰ।
ਕਰ ਲਾ, ਤੇਰੇ ਸਾਹਮਣੇ ਹੀ ਆ ਪਏ ਆ, ਹਰੇਕ ਕੰਪਨੀ ਪਈ ਆ।
ਆਏ ਆ ਬਾਈ, ਉੱਪਰ ਤੇ ਆਏ ਪੈਸੇ ਵੱਧਦੇ ਆਈ ਜਾਂਦੇ ਆ, ਥੱਲੇ ਵਾਲਾ ਸਭ ਤੋਂ ਮਹਿੰਗਾ।
ਹਾਂ। ਸੀਐਟ ਪਈ ਹੈ, ਪੋਲੋ ਪਈ, ਯੋਕੋਹਾਮਾ ਪਈ ਹੈ।
ਹੈ। ਹਾਂ, ਆ ਲੱਗੇ ਆ ਬਾਈ ਪਾਉਣ। ਕਿਹੜੇ ਆ?
ਜੇਕੇ ਦੇ।
ਜੇਕੇ ਦੇ।
ਜੇਕੇ ਠੀਕ ਹੈ।
ਜੇਕੇ ਦੇ ਵੀ ਆ ਕਦੇ ਆ।
ਇਹ ਗੁੱਡੀਅਰ ਦੇ।
ਇਹ ਹੈਗਾ ਬਾਈ 8000 ਦਾ ਕਹਿੰਦਾ ਕਿ ਕਿੰਨੇ ਦਾ?
ਇਹ ਵੀ ਹਾਈ ਫਾਈ ਆ ਜਾਂਦੇ ਆ। ਇਹ 6800।
6800, 7000 ਦਾ ਕਹਿੰਦਾ ਬਾਈ ਇਹ ਟਾਇਰ।
ਹੂੰ ਹੂੰ।
ਆ ਹੈਗਾ, ਬਣਾਉਂਦੇ ਆ ਰੇਟ 5500 ਕਹਿੰਦਾ ਹਨਾ।
ਹੂੰ।
ਬਾਕੀ ਗਾਰੰਟੀ ਹੈ ਇਹਦੀ ਦੇਸੀ ਕਹਿੰਦਾ।
ਹਾਂ ਹਾਂ।
ਹੋਰ ਵੀ ਥੱਲੇ ਪਏ ਆ ਆਪਣੇ ਟਾਇਰ ਬਾਈ, ਇਹਨਾਂ ਤੇ ਹੀ ਲੈ ਕੇ ਜਾਂਦੇ ਅਸੀਂ ਜ਼ਿਆਦਾ ਕਾਸੇ ਦੇ ਵੀ ਹੋਵੇ।
ਹੂੰ ਹੂੰ।
ਇਹਨਾਂ ਦਾ ਬੈਟਰੀਆਂ ਦਾ ਕੰਮ ਵੀ ਆ।
ਹਾਂ ਹਾਂ।
ਠੀਕ ਆ, ਬਾਕੀ ਚੱਲੀਏ ਫਿਰ।
ਹੂੰ ਹੂੰ।
ਚੱਲ ਲੈ ਇਹਨੂੰ।
ਮੈਂ ਲੈਣਾ ਗਿਆ, ਇਹਨੇ ਚੱਕ ਲੈਣੇ ਜਦੇ।
ਹੂੰ, ਬਸ ਠੀਕ ਆ ਜੀ। ਪੈ ਗਏ
ਦੋ ਪੈ ਗਏ, ਦੋ ਖੋਲੇ ਵੇ ਆ।
ਦੋ ਪਾਤੇ। ਮੈਂ ਤਾਂ ਰਾਹ 'ਚ ਰਹਿ ਗਿਆ, ਇਹਨਾਂ ਨੇ ਪਾ ਵੀ ਦਿੱਤੇ। ਦੋ ਰਹਿ ਗਏ। ਸਟੱਪਣੀ ਤਾਂ ਠੀਕ ਹੈ ਦੀ, ਉਹ ਤਾਂ ਥੋੜੀ ਜਿਹੀ ਬਸ।
ਹਾਂ ਹਾਂ, ਸਭ ਠੀਕ ਆ।
ਆਹ ਖੋਲੇ ਹੋਏ ਆ ਬਾਈ। ਦੁਕਾਨ ਇਹਨਾਂ ਦੀ ਉੱਧਰ ਆ ਨਾ, ਸ਼ਾਪ ਉਰੇ ਆ। ਉੱਥੇ ਡੈਮੋ ਆਕਿਆ ਪਿਆ।
ਇਹ ਟਾਇਰ ਆ, ਦੇਖ ਲੈ।
ਇਹ ਵੀ ਪਾਉਣਾ ਕਿਸੇ ਨੇ।
MRL।
ਨਹੀਂ, ਇਹ ਵੀ ਪਾਉਣਾ ਵਿੰਦਰ ਕਿਸੇ ਨੇ।
ਹਾਂ ਹਾਂ, ਹੋਰ ਕੋਈ ਕੋਈ ਤਾਂ
ਹੈਂ? ਇਹ ਵੀ ਚੁਆਇਸ ਆ ਕਿਸੇ ਦੀ।
ਸਹਿਜੋ ਨਾਲ ਵਰਗੇ ਹੈਗੇ ਆ।
ਹਾਂ ਹਾਂ, ਇਹ ਕਿੰਨਾ ਨੰਬਰ ਆ ਇਹ? 19
45 17।
19 045 17 ਨਾ।
ਹੂੰ।
MRL ਦੇ ਆ। ਬੱਲੇ ਬੱਲੇ, ਸਾਹਿਬਜੋਤ ਵਾਲੇ ਨਾਲ ਦੇ ਮੈਂ ਕਹਿੰਦਾ ਹਨਾ ਕਿ ਛੋਟੇ ਆ ਉਹ?
ਹਾਂ।
ਐਡੇ ਹੋਆ ਭਾਈ, ਅਸੀਂ ਦੇਖੇ ਗੌਰ ਨਾਲ ਹੁਣ।
ਇਹਨਾਂ ਦੇ ਨਾਲੇ ਫੁੱਟ ਦੇ ਉੱਪਰ ਹੋਣੇ ਆ ਇਹ।
ਹੂੰ।
ਮੈਂ ਇੱਕ ਫੁੱਟ ਦੇ ਉੱਪਰ ਹੋਣਾ ਜੀ।
ਹਾਂ ਹਾਂ, ਚੌੜਾ ਦੇ ਕਿੰਨਾ। ਉਹ ਫਿਰ ਕਿੰਨੇ ਫੁੱਟ ਆ? ਉਹ ਅੱਧਾ ਫੁੱਟ ਵੀ ਨਹੀਂ ਹੈਗਾ।
ਨਾ ਤਾਂ ਫੁੱਟ ਦਾ ਹੋਊਗੇ।
ਹੋਣਗੇ।
ਹੂੰ।
ਮੇਰਾ ਪੈਸੇ ਕਿੰਨੇ ਲੱਗਣਾ ਜਦ ਮੈਂ ਦੇਖਿਆ ਤਾਂ ਟਾਇਰ ਤੇ ਕਿੰਨਾ ਚੌੜਾ ਲੱਗਦਾ ਤਾ ਦੇਖਣਾ।
ਪਾਏ ਦੇ ਇਕੱਠੇ ਜੋਗੇ ਹਵਾ
ਹਾਂ ਹਾਂ।
ਇਹਨਾਂ ਤੇ ਉਹ ਲੈਣਾ ਬਿੰਦਰ ਆਪਾਂ ਨੇ Guarantee card.
ਕਿਆ? ਹਾਂ ਹਾਂ, ਉਹ ਦਊਂਗੇ।
ਹਾਂ, ਬਾਕੀ ਬਾਈ ਇਹ ਉਹਦੇ ਪਵਾਤੇ JK ਦੇ ਜੇ ਜੀ ਆਪਣੇ ਕੋਲ ਚਲਾਈ ਆ।
ਦੇਖ ਕੇ।
ਹੁਣ ਆਏ ਤਾਂ ਤੁਸੀਂ ਕਿੰਨੇ ਦੇ ਪਵਾ ਕੇ ਲਿਆਏ ਉਹ ਚ ਬਲੈਰੋ ਚ?
ਬਲੈਰੋ ਦਾ 65,000 ਦਾ ਹੀ।
ਉਹ ਵੀ ਟਾਇਰ ਆ ਹੈ, ਇਹ ਵੀ ਟਾਇਰ ਆ।
ਹਾਂ, ਉਹ ਵੀ ਟਾਇਰ।
ਉਹ ਨੰਬਰ 19 ਹੋਣਾ ਉਹਦਾ, 20 ਫੇਰ ਵੀ ਨੰਬਰਾਂ ਦਾ ਫਰਕ ਪੈ ਗਿਆ।
20। 20 ਨੰਬਰ। ਹਾਂ ਹਾਂ, ਉਹ 20 ਨੰਬਰ।
ਹਾਂ, 4 ਕੇ 5 ਸੱਪਣੀ ਤਾਂ ਠੀਕ ਦੀ ਹੈ ਹੀ ਨਹੀਂ।
ਚਾਰ। ਸਟੱਪਣੀ ਹੈ ਉਹ ਨਹੀਂ ਉਹਨੂੰ। ਹਾਂ।
ਅੱਛਾ ਜੀ, ਉਹ ਇਹਨੂੰ ਹੈਗੀ ਆ। ਮੈਂ ਕਿਹਾ ਯਾਰ ਲੈ ਉਹਨਾਂ ਨੇ ਲੁੱਟੇ ਲਿਆ।
ਅੱਛਾ, ਅਰੇ ਉਹ ਰੈਮ ਲੱਗਿਆ ਵਾ ਪਿੱਛੇ ਸਟੱਪਣੀ ਵਾਲਾ, ਪਰ ਟਾਇਰ ਨਹੀਂ ਚੜਾਇਆ ਹੋਇਆ ਉੱਪਰ।
ਹਾਂ ਹੈ ਬਿੰਦਰ, ਮੈਂ ਕਿਹਾ ਉਹਨਾਂ ਨੇ ਯਾਰ ਲੁੱਟੇ ਲਿਆ ਕੰਮ ਵੀ ਇੱਕ ਨੰਬਰ ਘੱਟ ਦੇ ਦਿੱਤਾ।
ਹਾਂ। ਅੱਛਾ।
ਮੈਨੂੰ ਬਾਅਦ ਚ ਉਹਨੇ ਦੱਸਿਆ ਕਾਲੇ ਨੇ, ਕਹਿੰਦਾ ਇੱਕ ਨੰਬਰ ਘੱਟੇ ਹੁੰਦੀ ਆ ਸਟੱਪਣੀ।
ਅੱਛਾ। ਹਾਂ।
ਇਹ ਪਤਾ ਨਹੀਂ ਕਿਆ ਸੀਨ ਆ,
ਨਹੀਂ, ਕਈ ਵਾਰ ਬੰਦਾ ਪਹਿਲਾਂ ਵੀ ਸਟੱਪਣੀ ਰੱਖ ਲੈਂਦਾ ਕਿ ਉਹਦਾ ਟਾਇਰ ਬੰਦੇ ਨੇ ਬਲਦਾਈ ਵੀ ਇੱਥੇ।
ਹੋ ਸਕਦਾ।
ਹੋ ਸਕਦਾ ਇਹ ਵੀ।
ਪਰ ਇਹ ਜਿਹੜੇ ਆਹ ਲਾਏ ਆ, ਪਰ ਆਹ ਟਾਇਰ ਬਦਲ ਸਕਦੇ ਆ ਨਾ, ਇੱਕ ਨੰਬਰ ਆਏ ਉੱਪਰ ਚੜ ਜਾਂਦਾ ਏ।
ਹਾਂ ਹਾਂ।
ਅੱਛਾ, ਮੈਂ ਕਿਹਾ ਆਹ ਨਹੀਂ ਤਾਂ ਕੰਪਨੀ ਵਾਲੇ ਲਾਏ ਆ ਇਹ, ਜਿਹੜੇ ਇਹਨੂੰ ਲਾਏ ਆ।
ਹੂੰ ਹੂੰ। ਨਾ ਠੀਕ ਹੈ, ਵਧੀਆ ਹੈ ਜੀ।
ਵਧੀਆ, ਮੈਂ ਕਿਹਾ ਪਵਾ ਦਈਏ, ਸਿਆਲ ਆ ਗਿਆ।
ਨਾ ਠੀਕ ਹੈ। ਹਾਂ ਹਾਂ ਹਾਂ।
ਹੁਣ ਤਾਂ ਰੋਪੜ ਹੀ ਬਹੁਤ ਦੂਰ ਲੱਗੇ ਕਰਨਾ, ਜਿਹੜੇ ਹਿਸਾਬ ਨਾਲ ਧੁੰਦ ਚੜ ਜਾਂਦੀ ਆ।
ਇਹ ਤਾਂ ਹੈ।
ਅੱਜ ਆਪਾਂ ਕੱਦੇ ਆਉਣ ਨੂੰ ਫਿਰਦੇ ਆ, ਧੁੰਦੇ ਨਹੀਂ ਉਤਰਦੀ।
ਹਾਂ ਹਾਂ।
ਮੈਂ ਕਹਿੰਦਾ ਆਪਾਂ ਆ ਜਾਂਦੇ ਚੰਗੇ ਰਹਿੰਦੇ, ਉਹ ਬੁੱਢੇ ਬੁੱਢੇ ਦੇ ਗਾਂਹ ਧੁੰਦੇ ਨਹੀਂ।
ਹਾਂ, ਆਪਾਂ ਪਿੰਡ ਦੇਖੀ ਜਾਂਦੇ ਆ ਵੀ ਧੁੰਦ।
ਆਹ ਦੇਖੋ, ਆਹ ਧੁੱਪ ਨਿਕਲ ਵੀ, ਅਸੀਂ ਆਪਣੇ ਪਿੰਡ ਦੇਖੀ ਜਾਂਦੇ, ਬਿੰਦਰੀ ਦੁਕਾਨ ਵੱਲ ਨੂੰ ਵੀ ਦਿਖਦੀ ਨਹੀਂ।
ਹਾਂ ਹਾਂ।
ਚਲ ਹਾਂ, ਧੁੰਦ ਹੋਊਗੀ ਪੂਰੀ।
ਹੁਣ ਪਿੰਡ ਚਲੀ ਜਾਈ, ਪਿੰਡ ਧੁੰਦ ਹੋਊਗੀ ਪੂਰੀ। ਹਾਂ
ਚਲ ਭਾਈ, ਸਾਡਾ ਇਲਾਕਾ ਵੀ ਸ਼੍ਰੀ ਚਮਕੌਰ ਸਾਹਿਬ ਆ ਜਾਂਦਾ, ਉਹਦੇ ਕਰਕੇ ਥੋੜ੍ਹਾ ਜਿਹਾ ਰਹਿੰਦਾ ਵੀ ਉੱਥੇ
ਹਾਂ, ਇਹ ਤਾਂ ਫਰਕ ਹੈ। ਕਈ ਦਿਨ ਦਾ ਫਿਰਦਾ ਕਈ ਦਿਨ ਦਾ।
ਕਈ ਦਿਨ ਦਾ।
ਹਾਂ
ਕੱਲ੍ਹ ਦੇਖ ਲਾ, ਐਨ ਬਣਿਆ ਬਣਾਇਆ ਵਾ, ਜੀ ਨਹੀਂ ਕਰਿਆ।
ਹਾਂ।
ਮੈਂ ਛੱਡ ਯਾਰ, ਤੂੰ ਮੈਨੂੰ ਪੁੱਛੇ ਪਵਾ ਲਿਆ ਆ, ਮੈਂ ਲੈ ਕਿੱਥੇ
ਨਿਕਲ ਨਹੀਂ ਹੁੰਦਾ ਬਸ। ਹਾਂ, ਨਿਕਲ ਨਹੀਂ ਹੁੰਦਾ ਬਸ। ਅਬੇ ਅੱਜ ਵੀ ਕੌਲੇ ਕੱਢਦੇ ਤੇ ਆਪਾਂ ਚੱਲਦੇ ਚੱਲਦੇ 11 ਵਜੇ 12 ਵਜੇ ਚੱਲਦੇ ਆ।
ਬਟ ਉਹੀ ਗੱਲ। ਹਾਂ, ਅੱਜ ਮੈਨੂੰ ਕੋਈ ਮਾੜਾ ਜਿਹਾ ਕੋਈ ਕਹਿੰਦਾ ਵੀ ਚੱਲ ਇੱਧਰ ਨੂੰ ਮਿਸ ਤਾਂ ਇਹਦਾ ਅੱਜ ਕੋਈ ਪ੍ਰੋਗਰਾਮ ਹੀ ਨਹੀਂ ਆਇਆ।
ਹਾਂ ਹਾਂ। ਉਹੀ ਗੱਲ ਹੈ।
ਟੌਰ ਬਣ ਗਈ ਬਾਈ, ਹੋਰ ਗੱਲਾਂ ਦੀ ਗੱਲਾਂ, ਉੱਚੀ ਹੋ ਜਾਣੀ।
ਨਾ, ਫਰਕ ਪੈਂਦਾ ਚੀਜ਼ ਦਾ। ਹਾਂ ਹਾਂ।
ਕੋਈ ਲਾਈਨਮੈਂਟ ਜਿਹਾ ਕੌਣ ਆ ਗਈ ਮਿੰਦਰ, ਇਹ ਕਹਿਣਾ ਹੁੰਦਾ।
ਪਤਾ ਨਹੀਂ ਸਿਸਟਮ ਹੁੰਦਾ ਹੁੰਦਾ ਸਿਸਟਮ ਕੋਈ।
ਹਾਂ, ਉਹਦੇ ਵਿੱਚ ਆਊਗਾ
ਹੂੰ
ਆਰ ਆਰ ਪਤਾ ਨਹੀਂ ਕਿਆ ਬਾਈ। ਲਓ ਬਾਈ, ਪਾਸਤਾ ਨੰਬਰ ਦੇਤਾ ਬਾਈ ਗਾਰੰਟੀ ਕਾਰਡ।
ਹੂੰ।
ਕਿੰਨੇ ਸਾਲ ਦੀ ਐ ਵੀ ਤੇ ਉਮਰ ਭਰ ਦੀ ਤਾਂ ਨਹੀਂ ਦੇਤੀ।
ਲੈਣਾ ਨੀ ਬਾਈ ਨੇ ਗੇੜਾ?
ਨਾ ਬਸ।
ਮੈਂ ਚੈੱਕ ਕਰੇ ਕਰਦੇ ਆ।
ਨਾ, ਨਾ, ਨਾ।
ਚੱਲ ਬਾਈ ਡੈਡੀ ਚੱਲੀਏ।
14 ਬਾਈ।
ਹਾਂਜੀ ਬਾਈ, ਕਿਆ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਵਧਾਈਆਂ ਬਾਈ।
ਵਧਾਈਆਂ ਬਾਈ, ਵਧਾਈਆਂ। ਸ਼ੁਕਰ ਤੁਸੀਂ ਅੱਜ ਚੱਲ ਆਏ ਹਾਂ ਪ੍ਰਧਾਨ ਨਾਲ।
ਹਾਂ ਬਿੰਦਰ। ਹਾਂਜੀ। ਹੋ ਗਿਆ ਵਧਾਈਆਂ ਬਾਈ ਬੰਟੀ ਵੱਲ।
ਕਹਿੰਦੇ ਪਾਰਟੀ। ਮੈਂ ਹੁਣ ਲਿਆਉਣਾ ਪੇਟੀ ਜਾ ਕੇ ਬੈਠਣ ਵਾਲੇ ਬਣੋ।
ਹਾਂ।
ਮੋਗਰੀ ਸਹੀ ਬੜੀ ਹੈ।
ਮੋਗਰੀ। ਉਹ ਮੋਹਾ ਬਹੁਤ ਲੰਬੀ ਆ ਨਾ।
10 ਮਣ ਮੋਗਰੀ ਲੰਬੀ ਹੋ ਚਾਹੀਦੀ ਬਾਈ। ਇੰਚੀ ਦੇ ਫੇਰ ਮੰਨੀ ਤੇਰੀ ਕਿੰਨੀ ਦੀ?
ਦਾ 8 ਕਹਿੰਦੇ ਹੀ ਆ।
ਕਿੰਨੇ?
8।
8 ਗਿਆ।
8 ਗਿਆ।
ਨਹੀਂ, ਨਹੀਂ, ਲੰਬਾਈ ਦੀ। ਉਰੇ ਤੱਕ। ਮੈਂ ਕਿਹਾ 50 ਦੇ ਗੇੜ ਹੋਣੀ ਆ, ਸਾਡੇ ਵਾਲੀ 50 ਹੀ ਬਾਈ, 50 ਦੇ ਗੇੜ।
ਹੋਣੀ ਆ 5 ਹੋਊ।
ਜੈਕ ਆ ਨਾ ਥੱਲੇ।
50 ਹੀ ਹੋਊਗੀ। ਡਬਲ ਜੈਕ ਹੈ।
ਵਾਹਿਗੁਰੂ। ਲਓ ਬਾਈ।
ਪੂਰੇ ਸਾਲੇ 50 ਹੋਊਗੀ। ਹਾਂ, ਹਾਂ।
ਇਹਨੂੰ ਆਇਆ ਨੂੰ ਨਾਲ ਨਹੀਂ ਲੱਗੂ।
ਡਬਲ ਜੈਕ ਹੈ।
ਡਬਲ ਵੀਰੇ।
ਬੈੱਡ ਵੀ 3 ਫੁੱਟ ਦਾ ਨਾ।
ਬੈੱਡ 3 ਪੂਰਾ। ਇਹ ਆ ਗਿਆ ਪੂਰੀ। ਅੱਛਾ।
ਆਹ ਬਹੁਤ ਲੰਬੀ ਆ ਯਾਰ ਚੀਜ਼।
ਆਹ ਤਾਂ ਚਾਹੀਦੀ ਲੰਬੀ ਗੰਨੇ।
ਹਾਂ।
ਨਾਲੇ ਉਹ ਵੀ ਬਈ ਆਹ ਦਿੱਤਾ ਵਾ ਜੁਗਾੜ ਨਹੀਂ ਨਾ। ਆਹ ਮੈਂ ਨਹੀਂ ਅਸਲੀ ਉਹੀ ਰੁਲਦੀ ਫਿਰੀ ਜਾਂਦੀ।
ਨਾ, ਨਾ, ਠੀਕ ਆ।
ਵਧੀਆ ਦਿੱਤਾ ਵਾ।
ਆਹ ਸੌਦਾ ਵੀ ਲੋਟ ਹੈ।
ਥੱਲੇ ਨਾਟ। ਹਾਂ। ਇਹ ਕੋਈ ਇੱਥੇ ਯਾਰ ਹੁਣ 15
ਆਉਂਦਾ ਵੀ ਕੁਛ ਨਹੀਂ ਬੰਟੀ ਹੁਣ।
ਤਿੰਨ ਪੂਰਾ ਹੀ।
ਇਹਦੀ ਉਹ ਕਿੱਥੇ ਆ ਬਿੰਦਰ? ਅੱਛਾ, ਇਹ।
ਆ ਗਰਾਲੀ ਦੇ ਦਿੱਤੀ।
ਹਾਂ, ਹਾਂ, ਵਧੀਆ ਜੀ।
ਆਹ ਚੀਜ਼ ਬਹੁਤ ਵਧੀਆ ਲੱਗੀ ਤੇਰੀ।
ਹਾਂ, ਨਹੀਂ ਆ, ਕਈ ਵਾਰ ਨਾ ਉਹ ਸਲਿੱਪ ਕਰ ਜਾਂਦੀ ਸੀ।
ਨਾਲੇ ਹੋਰ ਇਹਦੇ ਨਾਲ ਇਹਦੇ ਘਰ ਬਹੁਤ ਹੋ ਜਾਂਦੇ ਰਾੜ ਪਾਉਣ ਨੂੰ, ਐਂ ਥੋੜੀ ਜਿਹੀ ਰਾੜ ਪੈਂਦੀ ਬਸ, ਨਹੀਂ ਦੂਜਿਆਂ ਦੇ ਬਹੁਤ ਗੇੜਾ ਦੇਣਾ।
ਹੁਣ ਸਾਡੇ ਵਾਲੇ ਤੇ ਚਾਰ ਆ, ਉਹ ਤਾਂ ਬਹੁਤ ਔਖਾ।
ਜਿੱਥੇ ਟਰੈਕਟਰ ਲਾਇਆ ਵਾ ਤਾਂ ਉੱਥੇ ਸੀਪਲ ਦੀ ਬਾਈ, ਐਂ ਖੁੱਲ ਜਾਂਦੀ ਸੀ 1 ਲੱਖ ਵਾਲੀ। ਬੜੀ ਔਖਾ। ਉਹ ਮਿੱਠਾ ਲਿਆਵਾਂ, ਕੌੜਾ ਕਰਾਂ?
ਨਹੀਂ, ਨਹੀਂ।
ਮਿੱਠਾ ਤਾਂ ਜੀ ਹੋ ਕੇ ਆਏ ਆ ਉੱਧਰ।
ਮਿੱਠਾ ਖਾਇਆ।
ਆ ਦੋ।
ਆ ਕਿਆ ਸੀਨ ਹੈ ਯਾਰ?
ਇਹ ਜੈਕ ਦਾ।
ਅੱਛਾ।
ਜੈਕ ਪਾਇਆ ਹੋਇਆ। ਇੱਥੇ ਲਾਉਣੀ ਬੱਤੀ ਇੱਕ। ਇਹਨੂੰ ਲਾਈਟ ਪੈਂਦੇ ਕਰ ਲੈਂਦੇ।
ਅੱਛਾ।
ਜਮੇ ਨਹੀਂ ਹਿੱਲੂਗੀ।
ਇਹ ਹਿੱਲੂਗਾ ਹੀ ਨਹੀਂ। ਠੀਕ ਨਹੀਂ ਗੱਲ? ਆ ਵੀ ਵੈਸੇ ਵਧੀਆ ਦਿੱਤਾ ਘੋੜਾ।
ਤੇਰਾ ਟੂਲ ਵੀ ਚੰਗਾ ਬੜਾ ਏ ਓਏ।
ਟੂਲ ਬੜਾ ਹੀ ਚਾਹੀਦਾ।
ਹਾਂ, ਨਾ ਟੂਲ ਬਹੁਤ ਬਥੇਰਾ ਬੜਾ।
ਸਿਰਫ ਇੱਕ ਉਹ ਟਾਇਰ ਦਾ ਮਾੜਾ ਅੰਦਰ ਨਾ। ਬਾਕੀ
ਟਾਇਰ ਤਾਂ ਚੱਲ ਕੁਛ ਨਹੀਂ, ਇਹ ਚੀਜ਼ ਵਧੀਆ ਮਿਲ ਜਾਵੇ ਬਸ। ਹੁਣ ਮੈਂ ਵੀ ਤਾਂ ਚਾਰੇ ਟਾਇਰ ਪਵਾਏ ਆ ਬਾਅਦ ਚੋਂ।
ਉਹ ਬਾਈ ਆਉਂਦਾ ਕੁਛ।
ਕੁਛ ਨਹੀਂ ਆਉਂਦਾ।
ਆਪਣੇ ਦਾ 4 ਲੱਖ, 5 ਲੱਖ। ਐਵੇਂ ਤਾਂ ਆਪਣੇ ਸਭ ਤੋਂ ਵੱਧ ਰੇਟ ਮੰਗਦੇ ਨੇ।
ਜਿਹੜਾ ਇੱਕ ਤੁਹਾਡੇ ਟਰਾਲੀ ਦੇ ਨਾਲੇ ਖੜਾ ਤਾਂ ਉਹ ਕਿਹੜੀ ਉਹਦਾ ਤਾਂ?
ਉਹ ਮਿਲ ਗਿਆ ਤਾਂ ਮੈਂ ਕਹਿੰਦਾ।
ਬਿਲਗਾ ਕੋਈ ਨਹੀਂ ਤਾਂ। ਹੈ ਇਹੀ ਤਾਂ।
ਅੱਛਾ।
ਰੰਗੇ ਤਾਂ, ਐਵੇਂ ਤੈਨੂੰ ਝੂਠ ਬੋਲਾਂ।
ਉਹਨਾਂ ਦਾ ਠੀਕ ਹੈ।
TSV ਪਾਇਆ।
ਆਹੋ।
ਉਹ ਐਂ ਦਾ ਜਿਹੜਾ ਹੁੰਦਾ ਜਿਹੜੇ ਪਛਾਣ ਲੈਂਦਾ ਉਹ ਮਾਰ ਕੇ ਐ ਠੋਕਰ ਜੀ।
ਉਹ ਨਹੀਂ ਹੈਗਾ।
ਹਾਂ।
ਬਿਲਗਾ ਨਹੀਂ, ਬਿਲਗੇ ਦਾ ਪਤਾ ਲੱਗ ਜਾਂਦਾ।
ਅੱਛਾ, ਜਿਹੜਾ ਇੱਕ ਸਾਡੇ ਕੋਲ ਹੋਰ ਤਾਂ ਰੰਗ ਤੇ ਬਿਨਾ, ਉਹ ਟਰਾਲਾ ਵੀ ਲਗਾਤਾ।
ਅੱਛਾ।
ਉਹਨੂੰ ਇਹ ਨਹੀਂ ਮੱਲੇ, ਉਹ ਕਹਿੰਦੇ ਵੀ ਨਹੀਂ, ਜੈਕ ਤੇ ਬਿਨਾ। ਇਹਨੂੰ ਜਾਣੀ ਜੈਕ।
ਜੈਕ ਵਾਲਾ ਚਲੋ ਵਧੀਆ।
ਹਾਂ।
ਪਾਸ ਆ ਭਾਈ।
ਵਾਲੀ ਦਲੀਆ ਸਿੰਘ।
ਠੀਕ ਆ ਫਿਰ ਤੇ।
ਠੀਕ ਆ। ਵਧੀਆ ਹੈ। ਆਉਂਦਾ ਵੀ ਕਿਆ ਭਾਈ।
ਮੈਂ ਨਾ ਉਹਨਾਂ ਦਾ ਪੈ ਲੱਖ 2 ਲੱਖ।
ਹਾਂ, ਜਿਹੜੇ ਯਾਰ ਹੁਣ 100 ਰੁਪਏ, 100।
ਲੈ ਠੀਕ ਆ ਨਾ ਬੰਟੀ।
ਹਰੇਕ ਕਹਿੰਦਾ ਤੁਹਾਨੂੰ 100, 110 ਤੇ ਘੱਟ ਬਾਈ ਬਣਾਉਣਾ ਨਹੀਂ। ਆਹੋ। ਇੱਕ ਮਿਸਤਰੀ ਮੰਨ ਗਿਆ ਤਾ ਮੇਰੇ ਕੋਲ, 85 ਨੂੰ ਉੱਥੇ ਦਾ ਸਮਾਨ ਆਉਂਦਾ। ਉਹ ਫਿਰ ਮੈਂ ਕਿਹਾ ਵੀ ਫਿਰ ਵੀ।
ਲੋ ਬਾਈ, ਪਹੁੰਚ ਗਏ ਬਾਈ ਰੌਤਾ। ਤੇ ਕਣਕ ਦੇਖੋ ਬਾਈ, ਇੱਕ ਨੰਬਰ ਖੜੀ ਆ। ਆਹ ਦੇਖੋ ਬਾਈ, ਆਹ ਸਾਈਡ ਨਾ ਆਪਣਾ ਜੰਮਿਆ ਨਹੀਂ ਤਾ, ਆਹ ਵਾਲਾ। ਆਹ ਇੱਕ ਸਾਈਡ ਸਾਰੇ ਨਹੀਂ ਤਾ ਜੰਮਿਆ ਹੈਗਾ ਟੋਟਲੀ। ਤੇ ਜਮਾਂ ਹੀ ਧਰਤੀ ਲੁਕੋ ਗਿਆ। ਇੱਥੇ ਦੋ ਨਹੀਂ ਤੇ ਜੰਮੇ। ਆਹ ਦੇਖੋ ਬਾਈ, ਕਣਕ ਚੈੱਕ ਕਰੋ ਤੁਸੀਂ। ਇੱਥੇ ਕਹੇ ਜੀ ਕਣਕ ਵਧੀਆ ਆ। ਬਾਕੀ ਆ ਤੀ ਬਾਈ, ਆਪਣੇ ਸਾਰੀ ਉਹ ਪਰਾਲੀ ਬਾਈ ਤੀ ਬਾਈ, ਵਿੱਚ ਆਪਾਂ ਨੇ ਅੱਗ ਤੱਕ ਨਹੀਂ ਲਾਈ ਤੀ, ਨਾ ਇਹ 'ਚ ਗੱਠਾਂ ਬਣਾਈਆਂ ਤੀਆਂ, ਕੁਛ ਵੀ ਨਹੀਂ ਤਾਂ ਕਰਿਆ ਹੈਗਾ, ਐਂ ਹੁੰਦੀ ਇਹ। ਆਹ ਕਰੋ ਚੈੱਕ। ਆ ਬਾਈ, ਇਹ 'ਚ ਕੁਛ ਨਹੀਂ ਤਾਂ, ਇਹ 'ਚ ਥੋੜੀ ਜਿਹੀ ਉੜਮੇ ਜਿਹੇ ਰੰਗ ਭਰਾ ਦੇਖੋ ਜੀ, ਜੇ ਪਰਾਲੀ ਤੀ ਕਹੇ ਜੀ ਕਾਲੀ ਪਈ ਹੈ, ਸ਼ਾਹ ਕਾਲੀ। ਆਹ ਦੇਖੋ, ਕਿਤੇ ਕਿਤੇ ਜੰਮੀ ਨਹੀਂ ਹੈ ਪਰਾਲੀ ਕਰਕੇ ਲੈਣਾ। ਇਹ 'ਚ ਕੋਈ ਵੀ ਇਹੀ ਜਗ੍ਹਾ ਨਹੀਂ ਹੈਗੀ ਵੀ ਜਿੱਥੇ ਨਹੀਂ ਜੰਮੀ। ਆਹ ਦੇਖੋ, ਪਰ ਇਹ ਸਾਰੀ ਲੁਕੋ ਗਈ ਇਸ ਟਾਈਮ। ਇੱਕਣਾ ਕਈ ਜਗ੍ਹਾ ਹੈ ਬਾਈ, ਆਹ ਜਿੱਕਣਾ ਹੈ, ਕਈ ਜਗ੍ਹਾ ਇੱਕਣਾ ਹੀ ਆ, ਪਰ ਮਲੂਮ ਨਹੀਂ ਦਿੰਦੀ ਹੈਗੀ, ਕਿਉਂਕਿ ਉੱਥੇ ਦਾਣਾ ਬਾਈ ਬਹੁਤ ਬੂਝਾ ਤਕੜਾ ਕਰਿਆ ਪਿਆ ਕਣਕ ਨੇ। ਬਾਕੀ ਉਹ ਚ ਬਾਈ ਥੋੜੇ ਜਿਹੇ ਜ਼ਿਆਦਾ ਤੇ ਆਏ ਆ ਬਾਈ ਕਿਤੇ ਕਿਤੇ ਟੱਪੇ ਜੇ। ਆਪਾਂ ਨੇ ਜਾਂ ਪਾਣੀ ਲਾਇਆ ਤਾਂ ਬਾਈ ਦਾਣੇ ਵੀ ਸਿੱਟੇ ਤੇ, ਪਰ ਉਹ ਬਣੀ ਨਹੀਂ ਗੱਲ। ਆਹ ਦੇਖੋ ਜਿਹੜੇ ਦਾਣੇ ਜਿੱਥੇ ਕੋਈ ਕਿਤੇ ਕਿਤੇ ਜੰਮੇ ਆ, ਇਹ ਬਰਾਬਰ ਨਹੀਂ ਰਲੀ। ਆਹ ਥੋੜੀ ਜਿਹੀ ਜ਼ਿਆਦਾ ਇੱਕਣਾ ਟੱਪੇ ਜਿਹੇ ਵਾਲੀ। ਆਹ ਦੇਖੋ, ਨਿਰਾ ਹੀ ਪਰਾਲ ਖਾਨਾ ਪਿਆ ਤਾ ਉਰੇ। ਪਰ ਠੀਕ ਆ ਬਾਈ ਸੌਦਾ ਇਹ। ਆਪਾਂ ਨੇ ਬਾਈ ਆਹ ਜ਼ਿਆਦਾ ਬਸ ਇੱਕ ਇਹ ਸਾਰੀ ਚੀਜ਼ ਵੀ ਦਾਣੇ ਸਿੱਟੇ ਤੇ ਆਪਾਂ ਨੇ। ਆਪਾਂ ਨੇ ਗੁੱਡੇ ਨਹੀਂ ਤੇ ਹੈਗੇ, ਪਾਣੀ ਲਾ ਕੇ ਸਿੱਟਤੇ ਤੇ ਉਹਦੇ ਕਰਕੇ ਥੋੜੀ ਜੰਮਣ ਚ ਇਹਦੀ ਹੋਈ ਆ। ਬਾਕੀ ਬਾਈ ਸੌਦਾ ਵਧੀਆ ਪਰਾਲੀ ਵਾਲਾ। ਬਸ ਜਿਹੜੇ ਗੋਲੇ ਆ, ਇਹਨੂੰ ਫੋਲ ਲਵੇ ਬਸ, ਹੋਰ ਕੁਛ ਨਾ ਕਰੇ, ਇਹਨੂੰ ਫੋਲ ਲਵੇ। ਬਾਕੀ ਦੇਖੋ, ਤੁਸੀਂ ਦੇਖੀ ਹੋਣੀ ਆ ਜਦੋਂ ਕਣਕ ਬੀਜੀ ਤੀ, ਕਿਹੜਾ ਸਾਫ ਪਰਾਲ ਖਾਨਾ ਪਿਆ ਤਾ ਇਹ ਚ, 7301 ਤੀ ਬਾਈ ਇਹ ਚ। ਤੁਸੀਂ ਹਿਸਾਬ ਲਾ ਲਓ ਵੀ ਉਹਦਾ ਪਰਾਲ ਖਾਨਾ ਕਿੰਨਾ ਤਾ। ਕੁਛ ਵੀ ਨਹੀਂ ਚੱਕਿਆ ਆਪਾਂ ਨੇ, ਸਾਰਾ ਕੁਝ ਵਿੱਚ ਵਾਹਿਆ ਆ। ਕਿਤੇ ਕਿਤੇ ਆ ਜਿੱਕਣਾ ਹੈ, ਪਰ ਕਣਕ ਆਏ ਬਾਈ ਤਿੱਕੜੀ ਪਈ ਆ ਜਿਹਨੂੰ ਕਹਿ ਦਿੰਦੇ ਆ। ਇਹ ਚ ਬਾਈ ਗੱਠਾਂ ਬਣੀਆਂ ਹੋਈਆਂ ਤੀਆਂ। ਆਹ ਵੀ ਦੇਖ ਲਓ ਕਣਕ, ਇਹ ਚ ਗੱਠਾਂ ਬਣੀਆਂ ਹੋਈਆਂ।
ਇਹ ਇਹਦੇ ਵਿੱਚ ਵਾਹੀ ਹੋਈ ਸਾਰਾ ਕੁਛ, ਇਹ ਪਰਾਲੀ ਪਰੂਲੀ ਇਹਦੇ ਵਿੱਚ ਵੀ ਬਾਈ ਇੱਕਣੀ ਆ, ਤਾਂ ਹੀ ਉੱਚੀ ਨੀਵੀਂ ਜੀ ਆ ਇਹ। ਬਾਕੀ ਇੱਕ ਪਾਣੀ ਲੱਗਿਆ ਹੋਇਆ ਬਾਈ ਇਹਨੂੰ, ਜਿਹੜੇ ਹਿਸਾਬ ਨਾਲ ਧੁੱਪ ਪੈਂਦੀ ਆ, ਮੈਨੂੰ ਲੱਗਦਾ ਬਈ ਪਾਣੀ ਇੱਕ ਲੱਗੂਗਾ ਹੁਣ। ਬਾਕੀ ਬਈ ਰੂਹ ਖੁਸ਼ ਹੋ ਗਈ। ਇਹ ਅੱਜ ਤੇ 10-15 ਦਿਨ ਪਹਿਲਾਂ ਬਾਈ ਮੂੰਹ ਨੂੰ ਨਹੀਂ ਲੱਗਦੀ ਹੈਗੀ ਬਈ ਕਿਆ ਇਹ। ਹਾਂ, ਹੁਣ ਦੇਖੋ ਕਿੱਕਣਾ ਧੁੱਪ ਜੀ ਪਈ ਹੈ, ਕਿੱਕਣਾ ਮੱਲ ਗਈ। ਆ ਵੀ ਆ ਤੁਹਾਡੇ ਸਾਹਮਣੇ ਰੰਗ 'ਚ। ਚਲੋ ਇਹ ਲੇਟ ਆ ਰੰਗ 'ਚ। ਉਹ ਚ ਆਪਣੀ ਚਰੀ ਦੀ, ਉਹ ਜਮਾਂ ਹੀ ਸਾਫ਼ ਖੇਤ ਆ, ਉਹਨੂੰ ਵੀ ਪਿੱਛੇ ਛੱਡ ਗਈ ਇਹ ਚੀਜ਼। ਫਰਕ ਤਾਂ ਹੈ ਬਾਈ ਵਿੱਚ ਪਰਾਲੀ ਵਾਹੀ ਦਾ।